ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਤੇ ਸਵਾਗਤ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ 'ਚ ਵੀਰ ਜੀ ਆਪਾਂ ਤੁਹਾਨੂੰ ਵਿਖਾਉਣੀਆਂ ਵਾ ਤਿੰਨ ਸੂਈਆਂ ਤੇ ਇੱਕ ਗੱਭਣ, ਦੋ ਝੋਟੀਆਂ ਜਿਹੜੀਆਂ ਹੁਣੀ ਸੂਈਆਂ ਵਾ, ਇੱਕ ਕਾਲੀ ਤੇ ਇੱਕ ਬੂਰੀ, ਤੇ ਇੱਕ ਝੋਟੀ ਸੂਈ ਪਹਿਲਣ ਤੇ ਇੱਕ ਗੱਭਣ ਤਿਆਰ ਮੱਝ। ਤੇ ਸਭ ਤੋਂ ਪਹਿਲਾਂ ਵੀਰ ਜੀ ਐਡਰੈਸ ਨੋਟ ਕਰ ਲਓ। ਨਾਮ ਹੈਗਾ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚਖਾਵਾਂ। ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਤੇ ਪਹਿਲੇ ਨੰਬਰ ਵਾਲੀ ਵੀਰ ਜੀ ਤੁਹਾਨੂੰ ਆਪਾਂ ਝੋਟੀ ਵਿਖਾਉਣੇ ਆ। ਇਹਨੇ ਝੋਟੀ ਨੂੰ ਵੀਰ ਜੀ ਤੜਕੇ ਦੀ ਸੂਈ ਅੱਜ, ਹੁਣ ਟਾਈਮ ਤਕਰੀਬਨ ਕੋਈ ਅੱਠ ਵਜੇ ਦਾ ਹੋਇਆ, ਸਵੇਰੇ ਤੜਕੇ ਤਿੰਨ ਚਾਰ ਵਜੇ ਦੀ ਸੂਈ ਜੇ। ਤੇ ਆਹ ਵੇਖੋ ਝੋਟੀ ਨੇ ਪ੍ਰੋਪਰ ਜ਼ੋਰ ਪਾਤੀ ਆ ਤੇ ਮਗਰ ਝੋਟੀ ਦੇ ਕੱਟਾ ਜੇ। ਤੇ ਇਹ ਵੀਰ ਜੀ ਘਰ ਵਾਲੇ ਕਹਿੰਦੇ ਦੂਜਾ ਸੂਆ ਸੂਈ ਆ, ਦੂਜਾ ਵੀ ਹੋ ਸਕਦਾ ਜੇ, ਤੀਜਾ ਵੀ ਹੋ ਸਕਦਾ ਜੇ। ਬਾਕੀ ਝੋਟੀ ਥੱਲਿਓਂ ਬਹੁਤ ਹੀ ਕਮਾਲ ਦੀ ਤਿਆਰ ਹੋਈ ਆ ਤੇ ਚੋਣ ਚਵਾਣ ਵਧੀਆ, ਠੰਡੀ ਸੀਲ ਆ। ਇਹਦਾ ਪਿਛਲੇ ਸੂਏ ਦਾ ਘਰ ਵਾਲਿਆਂ ਨੇ ਦੱਸਿਆ ਜੇ ਕੋਈ ਬਾਰਾਂ ਤੇਰਾਂ ਕਿਲੋ ਦਾ ਰਿਕਾਰਡ ਜੇ। ਲੰਬਾਈ ਵੇਖੋ ਝੋਟੀ ਦੀ ਕਿੱਡੀ ਆ ਤੇ ਰਾਜੀ ਪਲੀ ਪੂਰੀ ਆ। ਆਪਾਂ ਤੁਹਾਨੂੰ ਝੋਟੀ ਦੀਆਂ ਧਾਰਾਂ ਵੀ ਮਰਾ ਕੇ ਵਿਖਾਉਣੇ ਆ, ਪਹਿਲਾਂ ਤੋੜ ਕੇ ਵਿਖਾ ਦਈਏ। ਬਹੁਤ ਹੀ ਵੀਰ ਜੀ ਖੂਬਸੂਰਤ ਥੱਲਿਓਂ ਤਿਆਰ ਹੋਈ ਆ ਤੇ ਐਡੀ ਝੋਟੀ ਸੀਲ ਤੇ ਛਲੱਗ ਤੇ ਐਡੀ ਚੋਣ ਪੋਲੀ ਆ। ਵੇਖੋ ਫੇਸ ਕੁਆਲਿਟੀ ਚੈੱਕ ਕਰੋ ਵੀਰ ਜੀ, ਬਿਲਕੁਲ ਨਿੱਕਾ ਸਿੰਗ ਲੱਗਾ ਆ। ਲੰਬਾਈ ਵੇਖੋ ਝੋਟੀ ਦੀ ਕਿੱਡੀ ਜੀ, ਤੇ ਥੱਲਿਓਂ ਵੀਰ ਜੀ ਵੇਖੋ ਗਾਈਂ ਵਲੈਤ ਨਹੀਂ ਬਣੀ। ਆ ਵੇਖੋ, ਵੇਖੋ ਥੱਲਿਓਂ ਕਿੱਦਾਂ ਝੋਟੀ ਤਿਆਰ ਹੋਈ। ਲੈ ਮੋੜ ਲਿਓ, ਮੋੜ ਲਿਓ। ਕਰਮ ਵਾਲੀ ਨੇ ਦੋਵਾਂ ਢਾਈਆਂ ਘੰਟਿਆਂ ਬਾਅਦ ਜ਼ੋਰ ਪਾਤੀ। ਦੁੱਧ ਵੀਰ ਜੀ ਜੇ ਕੋਈ ਵੀਰ ਭਰਾ ਸੇਵਾ ਕਰੂਗਾ ਤਾਂ ਦੁੱਧ ਝੋਟੀ ਤੇਰਾਂ ਚੌਦਾਂ ਕਿਲੋ ਬੜੇ ਅਰਮਾਨ ਨਾਲ ਕੱਢ ਸਕਦੀ। ਤੇ ਚੋਣ ਏਡੀ ਕਮਾਲ ਦੀ ਆ ਵੀ ਤੁਹਾਨੂੰ ਆਪਾਂ ਧਾਰਾਂ ਮਰਾ ਕੇ ਵਿਖਾਉਣੇ ਆ। ਇੱਦਾਂ ਹੀ ਥੱਲੇ ਬਹਿ ਜਾਓ ਭਾਵੇਂ। ਆ ਵੇਖੋ ਵੀਰ ਜੀ, ਦੇਖੋ ਏਡੀ ਪੋਲੀ ਆ। ਆ ਲਓ ਮੋਗਾ ਹੀ ਵੀਰ ਜੀ, ਇੱਧਰ ਰੱਖੋ। ਹਾਂ ਆ ਡਰ ਗਈ ਫੋਨ ਤੋਂ। ਚੱਲ ਪੁੱਤ ਇੱਧਰੋਂ। ਡਰਦੀ ਹੈ ਬੱਚਾ ਨਾਲ ਲਾ ਕੇ ਤੁਹਾਨੂੰ ਦੱਸ ਦਿੰਦੇ, ਪੋਲੀ ਬਿਲਕੁਲ ਚੋਣ ਆ, ਬੱਚਾ ਨਾਲ ਕਰਕੇ ਕਰੀ ਮਾੜਾ ਜਿਹਾ। ਕੀ ਗੱਲ ਵਿਖਾਓ ਮਗਰੋਂ। ਆ ਲਓ ਵੀਰ ਜੀ, ਬਿਲਕੁਲ ਵੀਰ ਜੀ ਹੱਥ ਹੀ ਮਾੜਾ ਮਾੜਾ ਲਾਉਣ ਦੀ ਦੇਰ ਆ। ਆ ਵੇਖੋ ਪੋਲੀ ਰੂੰ ਵਰਗੀ, ਬਹੁਤ ਹੀ ਪੋਲੀ ਝੋਟੀ ਹੈ। ਚੋਣ ਚੋਆ ਵੀ ਬਹੁਤ ਸਾਫ਼ ਝੋਟੀ ਦਾ। ਤੇ ਥੱਲੋਂ ਅੱਗੋਂ ਵੀ ਅੱਗੋਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾ ਦਿਓ। ਤੇ ਮੁੱਲ ਤੇ ਵੀਰ ਜੀ ਝੋਟੀ ਦਾ ਜਿੰਨੀ ਸਫਾਈ, ਜਿੰਨੀ ਦੁੱਧ ਵਾਲੀ ਝੋਟੀ, ਠੰਡੀ ਸੀਲ ਆ, ਕਿਸੇ ਪਾਸੋਂ ਝੋਟੀ ਕੋਈ ਕਮੀ ਨਹੀਂ ਹੈਗੀ, ਬਿਲਕੁਲ ਸਿੰਗ ਦੀ ਵੀ ਨਿੱਕੀ ਆ। ਤੇ ਮੁੱਲ ਤੇ ਵੀ ਝੋਟੀ ਦਾ ਭਾਵੇਂ ਕਰਨ ਨੂੰ ਸਵਾ ਲੱਖ ਦੀ ਵੀ ਝੋਟੀ ਵੇਚ ਸਕਦੀ ਹੈ, ਪਰ ਆਪਾਂ ਜਾਇਜ਼ ਕਰਨਾ, ਜਾਇਜ਼ ਹੀ ਦੇ ਦੇਣਾ। ਝੋਟੀ ਦਾ ਮੁੱਲ ਵੀਰ ਜੀ ਲੱਖ ਰੁਪਈਆ ਤੇ ਝੋਟੀ ਆਪਾਂ ਦੇਣੀ ਜਿਹੜੀ ਤਿੰਨ ਹਜ਼ਾਰ ਰੁਪਈਆ ਲੱਖ 'ਚ ਛੋੜ ਕਰ ਦਈਏ, ਸਤਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ। ਹਾਂ ਨਾ ਹੀ ਵੀਰ ਜੀ ਮੌਕੇ ਤੇ ਮੁੜ ਕੇ ਕੀ ਕਰਨੀ, ਹਾਂ ਨਾ ਹੀ ਝੋਟੀ ਛਿਆਨਵੇਂ ਹਜ਼ਾਰ ਦੀ ਦੇ ਦਾਂਗੇ।
ਤੇ ਦੂਜੇ ਨੰਬਰ ਤੇ ਆ ਗਏ ਵੀਰ ਜੀ ਇਹ ਬੂਰੀ ਜੇ। ਬੂਰੀ ਵੀਰ ਜੀ ਤੀਜਾ ਸੂਆ ਸੂਈ ਜੇ। ਅਜੇ ਝੋਟੀ ਨੂੰ ਸੂਈ ਨੂੰ ਕੋਈ ਘੰਟਾ ਡੇਢ ਘੰਟਾ ਆਇਆ ਵਾ ਤੇ ਜ਼ੋਰ ਦੋ ਘੰਟੇ ਹੋ ਗਏ ਸੂਈ ਨੂੰ, ਜ਼ੋਰ ਹੈ ਸੁੱਟਣ ਵਾਲੀ ਜੇ। ਤੇ ਸੀਲ ਸਲੱਗ ਵੇਖੋ ਵੀਰ ਜੀ ਇਹ ਕਿੱਡੀ ਜੇ। ਇੱਧਰ ਰੱਖੋ, ਆਓ। ਇਹ ਝੋਟੀ ਜਿੱਥੇ ਮਰਜ਼ੀ ਬਹਿ ਕੇ ਚੋਲੋ। ਆਹ ਇਹਦੀਆਂ ਧਾਰਾਂ ਮਾਰ ਕੇ ਵਿਖਾ ਦਿੰਦੇ ਆਪਾਂ ਹੁਣ। ਇਹ ਪੋਲੀ ਬਹੁਤ, ਜਿੱਥੇ ਮਰਜ਼ੀ ਬਹਿ ਕੇ ਚੋਲੋ। ਤੇ ਵੀਰ ਜੀ ਇਹਦੀ ਚਲੋ ਸਾਡੇ ਕੋਲ ਥੋੜ੍ਹੀ ਜਿਹੀ ਲਾਪਰਵਾਹੀ ਹੋ ਗਈ ਆ ਝੋਟੀ ਦੀ। ਇਹ ਨਾ ਸੂਈ ਝੋਟੀ ਤੜਕੇ ਤੇ ਇਹਦਾ ਪਤਾ ਨਹੀਂ ਲੱਗਾ, ਥੋੜ੍ਹੀ ਜਿਹੀ ਬੇਖਬਰੀ ਜਿਹੀ ਸੂਈ ਆ ਤੇ ਇਹਦੀ ਕੱਟੀ ਮਰ ਗਈ ਆ। ਮੈਂ ਤੁਹਾਨੂੰ ਵਿਖਾਉਣੇ ਆ, ਅੰਦਰ ਪਈ ਆ। ਆ ਖੋਲ ਕੇ ਤੁਹਾਨੂੰ ਪਹਿਲਾਂ ਵਿਖਾ ਦਈਏ। ਅਭੀ ਵੀਰ ਜੀ ਮਿਲੂਗੀ ਇਦਾਂ ਹੀ, ਜਿੱਥੇ ਮਰਜ਼ੀ ਬਹਿ ਕੇ, ਭਾਵੇਂ ਥੱਲੇ ਬਹਿ ਕੇ ਨਹੀਂ ਚੋਲੋ। ਲੈ ਵੇਖੋ ਥਣਾਂ ਦਾ ਸਾਈਜ਼ ਪਿਆ ਹੋਇਆ। ਆਹ ਵੀਰ ਜੀ ਇਹਦੀ ਕੱਟੀ ਆ, ਆਹ ਵੇਖੋ, ਆਹ ਕੱਟੀ ਜੇ। ਇਹ ਵੀ ਜੀ ਪਤਾ ਨਹੀਂ ਸੂਈ ਤੇ ਪਤਾ ਨਹੀਂ ਲੱਗਾ ਕਿ ਕਿੱਥੇ ਵੱਜੀ ਆ ਜਾਂ ਇਹਦੇ ਬੁਰਜੀ ਲਾ ਕੇ ਬੱਧੀ, ਕਿਤੇ ਬੁਰਜੀ ਨਾਲ ਅੱਸੀ ਵੱਜੀ ਆ। ਵੇਖੋ ਮਗਰ ਨਾਲ ਹੀ ਪਾੜ ਜਿਹਾ ਪੈ ਗਿਆ ਤੇ ਜ਼ਖਮ ਹੋ ਗਿਆ ਤੇ ਸੂਈ ਉਹਦਾ ਆਪਣੇ ਆਪ ਹੀ ਆ ਵਧੀਆ ਤੇ ਕੱਟੀ ਮਰੀ। ਅਸੀਂ ਜਦੋਂ ਵੇਖੀ ਨੇ ਕੱਟੀ ਮਰੀ ਜੇ। ਤੇ ਦੁੱਧ ਵੀਰ ਜੀ ਜੇ ਕੋਈ ਵੀਰ ਭਰਾ ਸਾਂਭੂਗਾ ਤਾਂ ਦੁੱਧ ਝੋਟੀ ਕੋਈ ਦਸਾਂ ਤੋਂ ਬਾਹਰ ਹੀ ਕੱਢੀ ਜਾਊਗੀ। ਪਿਛਲੇ ਸੂਏ ਤੇ ਕਹਿੰਦੇ ਦੁੱਧ ਇਹਨੇ ਬਾਰਾਂ ਕਿਲੋ ਕੱਢਿਆ ਵਾ। ਤੇ ਬਾਕੀ ਇਹ ਨਹੀਂ ਵੀਰ ਜੀ ਵੀ ਜੇ ਆਪਾਂ ਆਖੀ ਜਾਂ ਜਵਾਕ ਲੱਗ ਗਏ ਆ ਜਾਂ ਉੱਦਾਂ ਆ, ਅਸੀਂ ਹੁਣ ਚੋਈ ਆ ਸਵੇਰੇ ਤੇ ਉੱਦਾਂ ਹੀ। ਆ ਵੇਖੋ, ਆ ਇੱਥੇ ਥੱਲੇ ਬਹਿ ਜਾਓ, ਆ ਲਓ ਇੱਥੇ ਥੱਲੇ ਬਹਿ ਕੇ ਧਾਰਾਂ ਮਾਰੋ ਭਾਵੇਂ। ਠੰਡੀ ਬੜੀ ਵੀਰ ਜੀ, ਇਹ ਨਹੀਂ ਹਿੱਲੂਗੀ ਜਿੱਦਾਂ ਮਰਜ਼ੀ। ਇਹ ਗੱਭਣ ਵੀ ਇਦਾਂ ਹੀ ਅਸੀਂ ਦਿੱਤੀ। ਚਲੋ ਉਹਦੇ ਕੁਦਰਤੀ ਗੱਲ ਹੈ, ਮਹਾਰਾਜ ਦੀ ਮਰਜ਼ੀ, ਚਲੋ ਜਵਾਕ ਨੇ ਨਹੀਂ ਸਵਾਸ ਲੈਣੇ। ਤੇ ਬਾਕੀ ਝੋਟੀ ਬਹੁਤ ਠੰਡੀ ਹੈ ਬੰਦੇ। ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਇਹਦਾ ਅੱਸੀ ਕਰ ਲਈਏ, ਪਝੱਤਰ ਕਰ ਲਈਏ, ਇਹ ਵੀਰ ਜੀ ਬਹੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਤੇ ਅਜੇ ਦੋ ਕਿਲੋ ਥੱਲੇ ਬੋਲਾ ਤੇ ਕੱਢਤਾ ਜੇ, ਇਹਨੂੰ ਚੋ ਕੇ ਪਿਆ ਸੀ, ਪਰ ਫਿਰ ਵੀ ਵੇਖੋ ਥੱਲਿਓਂ ਬਹੁਤ ਸਾਫ਼ ਆ। ਵੇਖੋ ਐ ਥਣ ਕੱਲਾ ਕੱਲਾ ਲੱਗਾ ਆ ਵੇਖੋ। ਤੇ ਤੀਜੇ ਨੰਬਰ ਤੇ ਆ ਗਈ ਵੀਰ ਜੀ ਇਹ ਝੋਟੀ, ਪਹਿਲਾ ਸੂਆ ਸੂਈ ਜੇ ਵੀਰ ਜੀ, ਮੂੰਹ ਛਿੱਗੀ ਜੇ ਝੋਟੀ। ਇਹ ਹੁਣ ਚੋਲੀ ਆ, ਟਾਈਮ ਤੁਹਾਨੂੰ ਪਤਾ ਅੱਠ ਵਜੇ ਦਾ ਹੋਇਆ, ਹੁਣ ਚੋ ਕੇ ਲਿਆਂਦੀ ਆ ਝੋਟੀ, ਉੱਥੋਂ ਚੋਲੀ ਆ। ਤੇ ਕੱਦ ਕਾਠ ਦੇਖੋ ਕਿੱਡੀ ਹਾਈਟ ਹੈ ਝੋਟੀ ਦੀ। ਤੇ ਖੋਲੀ ਮਾੜੀ ਜੀ। ਇਹ ਵੀਰ ਜੀ ਹੁਣ ਚੋਈ ਚਵਾਈ ਦੀ ਵੀਡੀਓ ਜੇ। ਇਸ ਲਈ ਝੋਟੀ ਦਾ ਦੁੱਧ ਮੌਕੇ ਤੇ ਹੋਊਗਾ ਸੱਤ ਕਿਲੋ, ਤੇ ਜੇ ਕੋਈ ਵੀਰ ਭਰਾ ਸੇਵਾ ਕਰੂਗਾ ਦੁੱਧ ਦਸ ਕਿਲੋ ਝੋਟੀ ਦੇ ਸਕਦੀ ਹੈ। ਸਿੰਗ ਝੋਟੀ ਨੂੰ ਲੱਗਾ ਜਾਫਰਾਬਾਦੀ। ਤੇ ਆ ਵੇਖੋ ਥੱਲੇ ਵੀ ਜੀ ਚੋਣ ਚਵਾ ਬਹੁਤ ਸਾਫ਼ ਝੋਟੀ ਆ। ਵੀਰ ਭਰਾ ਭਾਵੇਂ ਚੋ ਕੇ ਲਵੇ, ਇੱਥੇ ਆਣ ਕੇ ਤਸੱਲੀ ਕਰਕੇ ਲਵੇ, ਠੰਡੀ ਸੀਲ ਆ ਤੇ ਲੇਵਾ ਵੀ ਸਾਰਾ ਸਾਫ਼ ਕਰਦੀ। ਚਲੋ ਹੁਣ ਚੋਈ ਤਾਂ ਨਹੀਂ ਨਿਗਾਹ ਚੜ੍ਹਨ ਡਈ। ਮੋੜ ਲਿਆ, ਅਜੇ ਲੈ ਕੇ ਆਈ ਝੋਟੀ ਨੂੰ।
ਤੇ ਜੇ ਕੋਈ ਵੀਰ ਭਰਾ ਸਾਂਭੂਗਾ ਨਾ, ਝੋਟੀ ਦੁੱਧ ਦਸ ਕਿਲੋ ਬੜੇ ਅਰਮਾਨ ਨਾਲ ਕਰੀ ਜਾਊਗੀ। ਵੀਰ ਭਰਾਵਾਂ ਦੀ ਸਾਂਭ ਉਹੋ ਜਿਹੀ ਆ। ਵੇਖੋ, ਉੱਦਾਂ ਠੰਡੀ ਜਿਹੀ, ਇੱਧਰ ਦੇਖੋ, ਐਡੀ ਠੰਡੀ ਝੋਟੀ, ਇੱਦਾਂ ਹੀ ਥੱਲੇ ਬਹਿ ਜਾਓ ਉਹਦੇ, ਮਗਰੋਂ ਦੀ ਬਹਿ ਜਾਓ, ਅੱਗੋਂ ਦੀ ਬਹਿ ਜਾਓ। ਆਹ ਵੇਖੋ, ਤੇ ਚੋਈ ਚਵਾਈ ਚੋਣ ਦੇ ਟਾਈਮ ਤੇ ਬਣ ਜਾਂਦੀ ਝੋਟੀ ਪੂਰੀ। ਤੇ ਇਹਦੇ ਮਗਰ ਆ ਕੱਟੀ ਦੇ, ਆ ਕੱਟੀ ਮਗਰ ਜੇ। ਕੋਈ ਵੀਰ ਭਰਾ ਮਹੀਨੇ ਦੀ ਲਾ ਲੇ, ਮਹੀਨੇ ਅੰਦਰ ਲਾ ਲੇ, ਬਾਹਰ ਲਾ ਲੇ, ਹਨਾ। ਆਹ ਜਵਾਕ ਜਿਹਾ ਕੱਟੀ ਜੇ ਮਗਰ ਇਹਦੇ। ਤੇ ਇਹਦਾ ਮੁੱਲ ਜੀ ਵੀਰ ਜੀ, ਚਲੋ ਦੁੱਧ ਜੇ ਦਸ ਕਿਲੋ ਹੁੰਦਾ ਫਿਰ ਭਾਵੇਂ ਝੋਟੀ ਦਾ ਵੀ, ਇਹਦਾ ਵੀ ਨੱਬੇ ਪਚਾਨਵੇਂ ਲੱਖ ਮੰਗ ਲੈਂਦੇ, ਹੁਣ ਮੁੱਲ ਜਾਇਜ਼ ਹੀ ਆ, ਆਪਾਂ ਜਾਇਜ਼ ਹੀ ਕਰਾਂਗੇ, ਜਾਇਜ਼ ਹੀ ਦੇ ਦਾਂਗੇ। ਹੁਣ ਵੀਰ ਜੀ ਦਾ ਮੁੱਲ ਸੱਤਰ ਹਜ਼ਾਰ ਰੁਪਈਆ, ਹੁਣ ਇਹ ਪੈਂਹਠ ਹਜ਼ਾਰ ਦੀ ਆਪਾਂ ਝੋਟੀ ਦੇ ਦਾਂਗੇ। ਤੇ ਸ਼ੀਲ ਛਲੱਗ ਬਹੁਤ ਦੀ ਝੋਟੀ, ਮੂੰਹ ਚੌਗੀ ਛਿੱਗੀ ਛਿੱਗੀ ਜੇ ਤੇ ਪਹਿਲਾ ਸੂਆ ਜੇ। ਤੇ ਚੌਥੇ ਨੰਬਰ ਦੇ ਵਿੱਚ ਜੀ ਆ ਗਈ ਜੇ ਇਹ ਤੀਜਾ ਸੂਆ ਮੈਂ, ਗੱਭਣ ਤਿਆਰ। ਖੋਲੀ ਮਾੜੀ ਜੀ, ਗੱਭਣ ਤਿਆਰ ਜੇ ਮੱਝ। ਤੇ ਵੀਰ ਜੀ ਵਜਨ ਚੰਗਾ, ਮੈਂ ਚੌੜੀ ਵੇਖੋ ਕਿੰਨੀ ਮੈਂ ਦੀ ਪੇਟੀ ਪੁੱਟੀ ਬੜੀ ਆ। ਜਿੰਨਾ ਕੋਲ ਲਈ ਉਹ ਤਾਂ ਕਹਿੰਦੇ ਦੁੱਧ ਅਸੀਂ ਚੌਦਾਂ ਕਿਲੋ ਮੈਂ ਥੱਲੇ ਚੋਂਦੇ ਰਹੇ ਆ। ਤੇ ਬਾਕੀ ਵੀਰ ਜੀ ਜਿਹੜੇ ਦੋ ਚਾਰ ਦਿਨ ਲੈ ਜਾਊਗੀ, ਬਣ ਚੰਗੀ ਜਾਊਗੀ। ਥੋੜ੍ਹਾ ਥੋੜ੍ਹਾ ਮੈਂ ਨੀਲੀ ਦੀਆਂ ਮੋੜ ਲਿਓ, ਥੋੜ੍ਹਾ ਮੈਂ ਨੀਲੀ ਦੀਆਂ ਨਿਸ਼ਾਨੀਆਂ ਰੱਖਦੀ ਆ ਮੈਂ। ਤੇ ਚਲੋ ਬਾਕੀ ਵੀਰ ਭਰਾਵਾਂ ਨੂੰ ਜਿਨ੍ਹਾਂ ਨੂੰ ਪਤਾ, ਜਿਹੜੇ ਚੀਜ਼ ਦੇ ਪਰਖੂ ਨੇ, ਦੁੱਧ ਵਾਲੇ ਡੰਗਰ ਦੇ ਨਾ ਦੋਵੇਂ ਬੰਨੇ ਨੀਲੀ ਦੇ ਲੇਵੇ ਤੇ ਡੱਬ ਹੁੰਦੇ ਆ, ਇਹਦੇ ਦੋਵੇਂ ਬੰਨੇ ਡੱਬ ਜੇ। ਇੱਥੋਂ ਐ ਬੰਨੇ ਵੀ ਚੈੱਕ ਕਰਾਓ ਤੇ ਪਰਲੇ ਬੰਨੇ ਵੀ ਕਰਾਉਣੇ ਚੈੱਕ। ਇਹਨੂੰ ਮੋੜ ਲਾ, ਮੋੜ ਲਾ, ਮੋੜ ਲਾ। ਉਹ ਦੋਵੇਂ ਬੰਨੇ ਡੱਬ ਜੇ ਨੀਲੀ ਦੇ। ਤੇ ਵੀਰ ਜੀ ਸੂ ਕੇ ਮੈਂ ਚੰਗੀ ਲੈ ਜੂਗੀ, ਮੈਂ ਦੋ ਚਾਰ ਦਿਨ ਚੰਗੀ ਮੈਂ ਬਣ ਜੂਗੀ। ਮੁੱਲ ਕਰਨ ਨੂੰ ਵੀਰ ਜੀ ਇਹਦਾ ਵੀ ਭਾਵੇਂ ਤੇਰਾਂ ਚੌਦਾਂ ਕਿਲੋ ਵਾਲੀ ਮੈਂ ਆ, ਪਚਾਨਵੇਂ ਕਰ ਲਈਏ, ਨੱਬੇ ਕਰ ਲਈਏ, ਇਹ ਵੀਰ ਜੀ ਪਚਾਸੀ ਹਜ਼ਾਰ ਦੀ ਹਾਂ ਨਾ ਮੈਂ ਆਪਾਂ ਦੇ ਦਾਂਗੇ ਪਚਾਸੀ ਹਜ਼ਾਰ ਦੀ। ਬਿਲਕੁਲ ਪਤਲੇ ਚੰਮ ਦੇ ਕਾ ਚੌੜਾ ਵੇਖੋ, ਮੈਂ ਤਾਂ ਪਿੱਠਾ ਕਿੱਡਾ ਚੌੜਾ ਮੈਂ ਦਾ। ਤੇ ਪਚਾਸੀ ਹਜ਼ਾਰ ਦੀ ਦੇ ਦਾਂਗੇ। ਆ ਮੈਂ ਫੇਰ ਵੇਖੋ ਜੀ, ਥੱਲੇ ਆਪਾਂ ਧਾਰਾਂ ਹੀ ਮਾਰੀਆਂ ਤੇ ਮੈਂ ਪਸਮ ਪਈ ਆ। ਦੇਖੋ ਮੈਂ ਕਿੱਦਾਂ ਫੇਰ ਖਿੜ ਗਈ ਥੱਲੇ, ਐਡੀ ਮੈਂ ਪੋਲੀ ਆ। ਵੇਖੋ ਪਸਮ ਪਏ ਮੈਂ ਥੱਲੇ, ਉਦਾਂ ਹੀ ਦੁੱਧ ਮੈਂ ਦਾ ਵਿਕੀ ਜਾਂਦਾ, ਐਡੀ ਮੈਂ ਪੋਲੀ ਆ ਪਸਮ ਤੇ। ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਤੇ ਨਵੀਂ ਤੋਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।